ਜਿੱਥੇ ਡੇਰਾ ਆ ਬਾਨਾਣਾ ਖੜਦੀ ਮਾਰ ਚੱਲ ਰਿਹਾ ਉੱਥੇ ਹੀ ਸਮਾਜ ਸੇਵੀ ਜਥੇਬੰਦੀਆਂ ਵੱਲੋਂ ਬੀਤੇ ਕਈ ਦਿਨਾਂ ਤੋਂ ਹੜਪੀਟਾਂ ਨੂੰ ਰਸਨਾ ਤੇ ਪਛਵਾ ਚਾਰਾ ਦਿੱਤਾ ਜਾ ਰਿਹਾ ਹੈ ਹੁਣ ਵੀ ਮੈਂਡੇ ਚ ਵੱਡੀਆਂ-ਵੱਡੀਆਂ ਸੈਲੀਬ੍ਰਿਟੀਆ ਵੀ ਨਜ਼ਰ ਆਉਂਦੀ ਦਿਖਾਈ ਦੇ ਰਹੀਆਂ ਹਨ ਤੋਂ ਅੰਦਾਜ਼ਾ ਲਿਏ ਕਿ ਬੀਤੇ ਅੱਜ ਉੱਚ-ਝੋਟੀ ਗਾਇਕ ਮੱਤਸਲੀਮ ਅਤੇ ਗਲੋਬਲ ਸਿੱਖ ਆਰਗੇਨਾਈਜੇਸ਼ਨ ਵੱਲੋਂ ਹਲਕਾ ਡੇਰਾ ਆ ਬਾਨਾ ਦੇ ਪਿੰਡ ਰੱਤਾ ਅਬਦਾਰ ਹਵੇਲੀਆਂ ਮਾਹ ਲੰਗਰ ਅਤੇ ਹੋਰ ਨੇੜਲੇ ਪਿੰਡਾਂ ਵਿੱਚ ਘਰ-ਘਰ ਜਾ ਕੇ ਰਾਹਤ ਸਮਗਰੀ ਪਹੁੰਚਾਈ ਗਈ ਇਸੇ ਮੌਕੇ ਤੇ ਸਾਡੇ ਨਿਊ ਚੈਨਲ ਨਾਲ ਗੱਲਬਾਤ ਕਰਦੇ ਆ ਮਾਸਟਰ ਸਿੰਘ ਨੇ ਕਿਹਾ ਕਿ ਹਲਕਾ ਡਰਾਬਾ ਨਾਨਾ ਦਾ ਮਾਹੌਲ ਦੇਖ ਕੇ ਉਹਨਾਂ ਦੇ ਬਹੁਤ ਉਦਾਸ ਹੋਇਆ ਹੈ ਕਿ ਇਸ ਹੜ੍ਹ ਦੀ ਮਾਰ ਨੇ ਫਸਲਾਂ ਘਾਹ ਤੇ ਹੋਰ ਜ਼ਿੰਦਗੀਆਂ ਨੂੰ ਬਹੁਤ ਨੁਕਸਾਨ ਪਹੁੰਚਾਇਆ ਹੈ ਉਹਨਾਂ ਨੇ ਕਿਹਾ ਕਿ ਇਸ ਕੁਦਰਤੀ ਮਾਰ ਦੇ ਨਾਲ ਸਾਰਾ ਪੰਜਾਬ ਪੰਜਾਬੀਆਂ ਦੇ ਨਾਲ ਖੜਾ ਹੈ ਤੇ ਸਾਡੇ ਵੱਲੋਂ ਜੋ ਵੀ ਬੰਦਾ ਸਰਦਾ ਹੋਵੇਗਾ ਇਸ ਮੌਕੇ ਦੇ ਵਿੱਚ ਮਦਦ ਲਈ ਅਸੀਂ ਹਿੱਸਾ ਪਾਵਾਂਗੇ ਇਹ ਸੇਵਾ ਹੋਰ ਨਾਲ ਪਿੰਡਾਂ ਵਿੱਚ ਵੀ ਇਸ ਤਰ੍ਹਾਂ ਹੀ ਕੀਤੀ ਜਾਵੇਗੀ ਹਾਂਜੀ ਅੱਜ ਪਹੁੰਚੇ ਜੇ ਆਪਣਾ ਡੇਰਾ ਬਣਾਣ ਕੇ ਹਾਂਜੀ ਤੁਸੀਂ ਮਾਹੌਲ ਦੇਖਿਆ ਕਿਵੇਂ ਦਾ ਜੀ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੋ ਸਾਰੇ ਘਰ ਮਾਹੌਲ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਸਾਡੇ ਪੰਜਾਬ ਦਾ ਕੀ ਮਾਹੌਲ ਹੋਇਆ ਹੈ ਪਾਣਾਂ ਦੇ ਨਾਲ ਬਹੁਤ ਸਾਰਾ ਨੁਕਸਾਨ ਹੋਇਆ ਹੋ ਸਾਰੇ ਘਰ ਜਿਹੜੇ ਉਹ ਟਹਿ ਗਏ ਨੇ ਹੋਰ ਸਾਰੀਆਂ ਫਸਲਾਂ ਖਰਾਬ ਹੋ ਗਈਆਂ ਜ਼ਿੰਦਗੀਆਂ ਖਰਾਬ ਹੋ ਗਈਆਂ ਬੜਾ ਕੁਝ ਹੋ ਗਿਆ ਹੈ ਤੇ ਮੈਂ ਬੜਾ ਸ਼ੁਕਰਗੁਜ਼ਾਰ ਹਾਂ ਸਾਡੇ ਗਲੋਬਲ ਸਿੱਖ ਜਿਨਾ ਦੀ ਹੱਲਾਸ਼ੇਰੀ صدਕਾ ਸੇਧਰ ਆਇਆ ਤੇ ਜੋ ਸਾਡੇ ਤੋਂ ਸਰਦਾਪੁਰ ਦਾ ਹੋ ਸਕਦਾ ਜੀ ਮਾੜਾ ਮੋਟਾ ਸਾਡੀ ਇਹ ਹੀ ਅਸੀਂ ਕੋਸ਼ਿਸ਼ ਕਰਾਂਗੇ ਕਿ ਉੱਥੇ ਤੱਕ ਪਹੁੰਚ ਕੀਤੀ ਜਾ ਸਕੇ ਕਿ ਉਹਨਾਂ ਨੂੰ ਥੋੜਾ ਬਹੁਤ ਰਾਸ਼ਨ ਵਗੈਰਾ ਜਾਂ ਜੋ ਵੀ ਜੋ ਵੀ ਹੋ ਸਕੇ ਉਹ ਕਰਾਂ ਕਿਹੜੇ ਕਿਹੜੇ ਪਿੰਡ ਸਾਰੇ ਵਿజిਟ ਕਰਕੇ ਆਏ ਜੀ ਹਾਲੇ ਤਾਂ ਹੁਣੇ ਆਏ ਹਾਂ ਜੀ ਹਾਲੇ ਤਾਂ ਹੁਣੇ ਆਏ ਆ ਤੇ ਹੁਣ ਇੱਧਰ ਪਾਣੀ ਬਹੁਤ ਜ਼ਿਆਦਾ ਖੜਾ ਹੈ ਟੂ ਮੱਚ ਪਾਣੀ ਹੈ ਤੇ ਉਧਰੋਂ ਦੀ ਦੂਸਰੇ ਪਾਸੇ ਜੇ ਫਿਰ ਅੱਗੇ ਪਿੰਡ ਜਾਂਦੇ ਆ ਇੱਕ ਪਿੰਡ ਅਬਦਾਲ ਹੈ ਨਾ ਜੀ ਜੀ ਬਰਤਾ ਅਬਦਾਲ ਅਵੇਲੀਆਂ ਅਬਦਾਲ ਅਬਦਾਲ ਥਾਣੀ ਜਾ ਕੇ ਫਿਰ ਪਿੰਡ ਆਉਂਦਾ ਯਕੀਨ ਆ ਦੱਸਿਆ ਅਵੇਲੀਆਂ ਅਵੇਲੀਆਂ ਉੱਥੋਂ ਤੱਕ ਜਿੱਥੇ ਪਹੁੰਚ ਨਹੀਂ ਹੋਈ ਉਧਰ ਉਧਰ ਜਾਣਾ ਚਾਹੀਦਾ ਸਰ ਹੋਰ ਵੀ ਆਪਣਾ ਹਰ ਪ੍ਰਭਾਵਤ ਕਾਫੀ ਏਰੀਆ ਨੇ ਜੀ ਉਧਰ ਵੀ ਜਾਵਾਂਗੇ ਹਰ ਦੁਨ ਆ ਗਏ ਆ ਤੇ ਜਾਵਾਂਗੇ ਬਾਕੀ ਹੋਰ ਵੀ ਸਾਡੇ ਬੜੇ ਪੈਣਾ ਭਰਾ ਲੱਗੇ ਹੋਏ ਨੇ ਸਾਰੇ ਪੰਜਾਬ ਨਾਲ ਪੰਜਾਬ ਹੀ ਖੜਾ ਹੈ ਜੀ ਪੰਜਾਬ ਦੇ ਨਾਲ ਪੰਜਾਬ ਹੀ ਖੜਾ ਹੈ ਔਰ ਸਾਰੇ ਲੱਗੇ ਹੋਏ ਨੇ ਆਪਣੀ ਆਪਣੀ ਕੋਸ਼ਿਸ਼ ਕਰ ਰਹੇ ਨੇ ਸਾਰੇ ਹੋ ਜਾਏਗਾ ਸੱਚੇ ਪਾਤਸ਼ਾਹ ਪਬਨਾਨਕ ਸਭ ਠੀਕ ਕਰੇ ਪਰ ਕਿੰਨੇ ਦਿਨ ਲਾਉਂਗੇ ਇੱਥੇ ਹੀ ਹਾਂ ਜੀ ਹੁਣ ਤਾਂ ਇੱਥੇ ਕਿਤੇ ਨਹੀਂ ਜਾਂਦੇ ਜੀ ਇੱਥੇ ਸਰ ਹੋਰ ਜਿਹੜੀ ਸੈਲੀਬ੍ਰਿਟੀ ਆ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਜੀ ਭਾਜੀ ਉਹ ਆਪੋ ਆਪਣਾ ਕੰਮ ਕਰ ਰਹੇ ਆ ਜੀ ਅਸੀਂ ਆਪੋ ਆਪਣਾ ਕੰਮ ਕਰ ਰਹੇ ਆ ਜੀ ਸਭ ਲੱਗੇ ਹੋਏ ਆ ਇਸ ਆਪ ਦਾ ਵਿੱਚ ਸਾਰੇ ਲੱਗੇ ਹੋਏ ਪੰਜਾਬ ਸਾਨੂੰ ਸਾਰਿਆਂ ਨੂੰ ਬਹੁਤ ਪਿਆਰ ਹੈ ਇਹ ਲਾ ਜਿੰਮਾ ਨੇ ਪਾ ਦਿੱਤੇ ਉਹਨੇ ਕਰ ਦੇਗਾ ਤੂੰ ਮੜ ਤੂੰ ਮੜ ਬੋਲੇ ਕਿ ਇਹ ਬਾਈ ਦੱਲਣਾ